ਫੇਰ ਕੁਮੇਲਨ ਪਾਂਚ ਕੇ,
ਪੰਜ ਜਿਹੜੇ ਖੋਟੇ ਹਨ ਕੁਮੇਲ, ਉਹਨਾਂ ਦਾ ਕਦੇ ਨਾ ਸੰਗ ਕਰੇ।
ਨਾਮ ਬਤਾਵੈ ਤਾਹੇ।
ਉਹਨਾਂ ਦੇ ਨਾਮ ਦੱਸਦੇ ਆ ਮਹਾਰਾਜ, ਕਹਿੰਦੇ ਹਨ ਇਹਨਾਂ ਦੇ ਨਾਲ ਕਦੇ ਮੇਲ ਨਹੀਂ ਕਰਨਾ ਗੁਰਸਿੱਖਾਂ ਨੇ।
ਇਨ ਸੋ ਮੇਲ ਨਾ ਕੀਜੀਏ। ਸ੍ਰੀ ਮੁਖ ਸਤਿਗੁਰ ਪਰਾਹੇ।
ਇਹ ਸੁਭਾਇਵਾਨ ਮੁਖੋਂ ਸਤਿਗੁਰੂ ਜੀ ਆਗਿਆ ਕਰਦੇ ਹਨ।
ਮੀਣੇ ਔਰ ਮਸੰਦੀਏ,
ਮੀਣੇ ਪਿਰਥੀਏ ਦੀ ਕੋਠੇ ਵਾਲੀ ਜਿਹੜੀ ਔਲਾਦ ਆ, ਸੋਢੀ ਕੋਠੇ ਦੇ ਜਿਹੜੇ ਹਨ, ਉਹਦੀ ਜਿੱਥੇ ਜਿੱਥੇ ਔਲਾਦ ਹੈ ਅੱਗੇ ਜੇ ਅੰਮ੍ਰਿਤ ਨਾ ਛਕਣ ਤੇ ਉਹ ਮੀਣੇ ਹਨ।
ਔਰ ਮਸੰਦੀਏ,
ਮਸੰਦੀ ਮਸੰਦ ਜਿਹੜੇ ਕਾਰ ਭੇਟ ਗੁਰੂ ਕੀ ਖਾ ਜਾਣ ਵਾਲੇ।
ਧੀਰ ਮੱਲੀਏ ਜਾਨ।
ਤੀਜੇ ਧੀਰ ਮੱਲੀ ਕਰਤਾਰਪੁਰ ਦੇ ਸੋਢੀ ਭੂਤਨੀਆਂ ਕੱਢਣ ਵਾਲੇ ਵਡਭਾਗ ਸਿੰਘ ਵਾਲੇ।
ਰਾਮ ਰਈਅਨ ਕੋ ਜਾਨ ਜੀ,
ਤੀਜੇ ਚੌਥੇ ਰਾਮ ਰਈਏ ਹਨਗੇ ਦੇਹਰਾਦੂਨ ਵਾਲੇ।
ਫਿਰ ਸਿਰ ਗੁੰਮ ਪਛਾਨ।
ਇੱਕ ਸਿਰ ਗੁੰਮ ਜਿਹੜੇ ਵਿਚਾਰੇ ਉਹ ਸਿਰ ਬਣਾ ਲੈਣ ਤੇ ਬਾਹਰੋਂ ਕੇਸ ਰੱਖ ਕੇ ਸਿੱਖ ਬਣ ਕੇ ਵਿਖਾਉਣ, ਇਹ ਪਛਾਣਨਾ ਕਰੋ, ਇਹਨਾਂ ਦੇ ਨਾਲ ਮੇਲ ਨਹੀਂ ਕਰਨਾ ਕਦੇ।
ਪਰ ਨਾਰੀ ਮੇਲਾ ਬੁਰਾ,
ਪਰਾਈ ਇਸਤਰੀ ਦਾ ਮੇਲ ਕਰਨਾ ਬਹੁਤ ਭੈੜਾ ਹੈ।
ਬੁਰੀ ਕੇਸ ਕੀ ਕਾਟ।
ਜਿਹੜਾ ਕੇਸਾਂ ਦਾ ਕੱਟਣਾ ਬਹੁਤ ਭੈੜੀ ਗੱਲ ਹੈ।
ਪੁੱਠੇ ਕਾ ਖਾਣਾ ਬੁਰਾ,
ਜਿਹੜਾ ਮੁਸਲਮਾਨ ਦਾ ਮਾਸ ਮਾਰਿਆ ਹੋਇਆ, ਕਲਮਾ ਪੜ੍ਹਿਆ ਹੋਇਆ, ਉਹਦਾ ਖਾਣਾ ਬਹੁਤ ਭੈੜਾ ਹੈ।
ਬੁਰਾ ਤਮਾਕੂ ਠਾਕ।
ਜਿਹੜਾ ਤਮਾਕੂ ਦੇ ਨਾਲ ਠਾਠਵਾ ਨਸਵਾਰ ਲੈਣੀ, ਸਿਗਰਟ ਪੀਣੀ, ਪਾਨ ਬੀੜੀ ਚੱਬਣੀ, ਇਹ ਸਭ ਬੁਰਿਆਈ ਹੈ।
ਸਿੰਘ ਗੁਰੂ ਕਾ ਹੋਏ ਕ,
ਜਿਹੜਾ ਗੁਰੂ ਸਾਹਿਬ ਦਾ ਸਿੱਖ ਆਪਣੇ ਆਪ ਨੂੰ ਕਹਾਉਂਦਾ ਹੈ,
ਕਰੈ ਚਾਰ ਇਨ ਮਾਹੇ।
ਇਹਨਾਂ ਚੌਹਾਂ ਚੋਂ ਜਿਹੜਾ ਕਰੇਗਾ ਕੁਰਹਿਤਾਂ ਵਿੱਚੋਂ,
ਪਤਿਤ ਸਿੱਖੀ ਤੇ ਹੋਏ ਕ,
ਉਹ ਸਿੱਖੀ ਤੋਂ ਪਤਿਤ ਹੋ ਜਾਏਗਾ,
ਪਰੈ ਨਰਕ ਕੀ ਪਾਹੇ।
ਨਰਕ ਦੀ ਅੱਗ ਵਿੱਚ ਪਵੇਗਾ। ਐਸਾ ਕੁਰਹਿਤ ਵਾਲਾ ਜਿਹੜਾ ਪੁਰਖ ਹੈ,
ਜੋ ਬਖਸ਼ਾਵਨ ਕੋ ਚਾਹੈ, ਸੁਦਾ ਅਟੈ ਪੁਨ ਸੋਏ।
ਜਿਹੜਾ ਕੋਈ ਬਖਸ਼ਾਉਣਾ ਚਾਹੇ ਉਹ ਅੰਮ੍ਰਿਤ ਛਕਣਾ ਕਰੇ ਫੇਰ ਦੁਬਾਰਾ ਪੰਜਾਂ ਪਿਆਰਿਆਂ ਤੋਂ।
ਰਹਿਣੀ ਮੇ ਨਿਸ ਦਿਨ ਰਹੇ,
ਉਹ ਰਹਿਤ ਵਿੱਚ ਪੂਰਾ ਰਾਤ ਦਿਨੇ ਰਵੇ ਤਾਂ ਸਿੰਘ ਸੁੱਧ ਹੋ ਸਕਦਾ, ਉਹ ਫੇਰ ਪਵਿੱਤਰ ਹੋ ਸਕਦਾ ਹੈ।
ਸਿੰਘ ਸੁਧ ਫਿਰ ਹੋਏ। ਗੋਹਰਾ ਜੋ ਹੋਵਾ ਤਨਖਾਹੇ ਅਰ,
ਜਿਹੜੀ ਤਨਖਾਹ ਲੱਗੇ ਉਹਦੇ ਤਾਈਂ ਬੌੜੋ, ਜਾਂ ਗੋਲਕ ਦੇ ਜਿੰਨੇ ਦਮੜੇ ਹੋਣ,
ਜੇ ਗੋਲਕ ਕੇ ਦਾਮ। ਨਿਜ ਨੀਅਤ ਕੋ ਰਾਸ ਕਰ,
ਆਪਣੀ ਦਿਲ ਦੀ ਸਫਾਈ ਰੱਖ ਕੇ ਦਿਲ ਦੀ
ਪਹੁੰਚਾਵੈ ਗੁਰ ਧਾਮ।
ਉਹ ਗੁਰੂ ਧਾਮ 'ਚ ਪਹੁੰਚਾਵੇ, ਦਿਲ ਵਿੱਚ ਖੁਟਿਆਈ ਨਾ ਰੱਖੇ ਵੀ ਕੀ ਪਹੁੰਚਾਉਣੇ ਹੈ।